ਬਰਨਾਲੇ ਤੋਂ ਮੋਗਾ ਫਾਸਲਾ 70 ਕਿਲੋਮੀਟਰ। ਪਹਿਲਾ ਪਿੰਡ ਚੀਮਾ ਜੋਧਪੁਰ, 2 ਨੰਬਰ ਪੱਖੋ ਕੈਂਚੀਆਂ, ਫੇਰ ਪੱਖੋਕੇ, ਮੱਲੀਆਂ, ਬਖਤਗੜ੍ਹ, ਭੋਤਨਾ, ਟੱਲੇਵਾਲ, ਰਾਮਗੜ੍ਹ। ਇਹ ਸਾਰੇ ਪਿੰਡ ਬਰਨਾਲੇ ਜ਼ਿਲ੍ਹੇ ਦੇ ਨੇ। ਇਸ ਤੋਂ ਬਾਅਦ ਮੋਗਾ ਜ਼ਿਲ੍ਹਾ ਸ਼ੁਰੂ ਹੋ ਜਾਂਦਾ। ਪਹਿਲਾ ਪਿੰਡ ਹਿੰਮਤਪੁਰਾ, ਫਿਰ ਮਾਛੀਕੇ, ਬਿਲਾਸਪੁਰ, ਲੋਹਾਰਾ, ਬੋਡੇ, ਬੀੜ ਬੱਧਨੀ, ਬੱਧਨੀ ਕਲਾਂ, ਬੁੱਟਰ, ਧੂਰਕੋਟ ਕਲਾਂ, ਡਾਲਾ, ਬੁੱਗੀਪੁਰਾ। ਇਹ ਟੋਟਲ 19 ਪਿੰਡ ਆਉਂਦੇ ਨੇ। ਵਿੱਚ ਸ਼ਹਿਰ ਵੀ ਆਉਂਦੇ ਆ ਜਿਵੇਂ ਬੱਧਨੀ। ਚੈਨਲ ਜ਼ਰੂਰ ਸਬਸਕ੍ਰਾਈਬ ਕਰ ਦਿਓ। ਹੁਣ ਅਸੀਂ ਹੋਰ ਵੀ ਨਵੇਂ ਨਵੇਂ ਰੋਡ ਲੈ ਕੇ ਆਵਾਂਗੇ, ਦੱਸਾਂਗੇ ਕਿਹੜੇ ਕਿਹੜੇ ਪਿੰਡ ਆਉਂਦੇ ਨੇ, ਜਿਵੇਂ ਬਰਨਾਲੇ ਤੋਂ ਲੁਧਿਆਣਾ, ਬਠਿੰਡੇ ਤੋਂ ਬਰਨਾਲਾ, ਲੁਧਿਆਣੇ ਤੋਂ ਮੋਗਾ। ਇਸ ਤਰ੍ਹਾਂ ਦੀ ਵੀਡੀਓ ਦੇਖਣ ਲਈ ਚੈਨਲ ਜ਼ਰੂਰ ਸਬਸਕ੍ਰਾਈਬ ਕਰ ਦਿਓ।